ਫਿਰੋਜ਼ਪੁਰ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਦੋ ਧੀਆਂ ਦਾ ਪਿਓ ਪੱਚੀ ਸਾਲਾ ਨੌਜਵਾਨ ਨਸ਼ੇ ਦੀ ਬਲੀ ਚੜ ਗਿਆ। ਜਿੱਥੇ ਸਮੇਂ ਦੀਆਂ ਸਰਕਾਰਾਂ ਨਸ਼ੇ ਨੂੰ ਠੱਲ ਪਾਉਣ ਦੇ ਦਾਅਵੇ ਕਰ ਰਹੀਆਂ ਨੇ, ਉੱਥੇ ਨਸ਼ੇ ਦੇ ਨਾਲ ਹੋ ਰਹੀਆਂ ਮੌਤਾਂ ਇਹਨਾਂ ਦਾਅਵਿਆਂ ਨੂੰ ਖੋਖਲਾ ਸਾਬਤ ਕਰ ਰਹੀਆਂ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਿਹਾ, ਪਰਿਵਾਰਕ ਮੈਂਬਰ ਰੋ ਰਹੇ ਨੇ। ਤਸਵੀਰਾਂ 'ਚ ਵੇਖ ਸਕਦੇ ਹੋ ਕਿ ਪੱਚੀ ਸਾਲਾ ਨੌਜਵਾਨ ਦੀ ਮੌਤ ਹੋਈ ਹੈ ਤੇ ਕਾਰਨ ਨਸ਼ਾ। ਪੰਜਾਬ ਦੇ ਵਿੱਚ ਵਿਕ ਰਿਹਾ ਨਸ਼ਾ ਇਸ ਦਾ ਸਭ ਤੋਂ ਵੱਡਾ ਕਾਰਨ ਹੈ। ਆ ਮਾਮਲਾ ਫਿਰੋਜ਼ਪੁਰ ਦੇ ਗਾਂਧੀ ਨਗਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਪਰਿਵਾਰ ਦਾ ਇੱਕੋ ਇੱਕ ਸਹਾਰਾ ਇਹ ਪੱਚੀ ਸਾਲਾ ਨੌਜਵਾਨ ਗੌਰਵ ਕੁਮਾਰ ਆਪਣੇ ਪਿੱਛੇ ਬਿਮਾਰ ਪਤਨੀ ਤੇ ਦੋ ਧੀਆਂ ਛੱਡ ਕੇ ਨਸ਼ੇ ਦੀ ਬਲੀ ਚੜ ਗਿਆ।
ਘਰ 'ਚ ਨਸ਼ੇ ਕਰਕੇ ਕੋਲੀ ਨਹੀਂ ਛੱਡੀ ਇਹਨਾਂ ਨੇ। ਵੇਖੋ, ਇਹਨਾਂ ਕੋਲ ਇੱਕ ਪੁਆਇੰਟ ਦੇਖਦਾ।
ਕੀ ਨਾ ਜਿਹੜਾ ਤੁਹਾਡੇ ਮੁਹੱਲੇ ਦੇ ਵਿੱਚ ਡੈਥ ਹੋਈ ਹੈ, ਕਿਵੇਂ ਡੈਥ ਹੋਈ ਹੈ, ਕੀ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਅਮਰਜੀਤ ਨਾਰੰਗ ਜੀ, ਗਾਂਧੀ ਨਗਰ ਤੋਂ ਐਮਸੀ ਹਾਂ ਜੀ ਅਸੀਂ ਪਿਛਲੇ ਪੰਦਰਾਂ ਸਾਲਾਂ ਤੋਂ। ਇਹ ਮੁੰਡਾ ਜੀ ਗੋਰਾ ਸੀਗਾ, ਇਹਦਾ ਡੈਡੀ ਬੱਸ ਚਲਾਉਂਦਾ ਪ੍ਰਾਈਵੇਟ ਸਕੂਲ ਦੀ, ਇਹ ਵੀ ਆਟੋ ਚਲਾਉਂਦਾ ਸੀਗਾ। ਮੁੜ ਕੇ ਨਸ਼ੇ 'ਚ ਪੈ ਗਿਆ ਜੀ, ਸਮਾਨ ਸਮੂਨ ਲਾਉਣ ਲੱਗ ਪਿਆ। ਇਹਨਾਂ ਨੇ ਐਡਮਿਟ ਵੀ ਕਰਾਈ ਰੱਖਿਆ ਸਿਵਲ ਹਸਪਤਾਲ, ਚਲੋ ਠੀਕ ਹੋ ਗਿਆ ਮਾੜਾ ਮੋਟਾ, ਇਹਨੇ ਨਸ਼ਾ ਨਹੀਂ ਛੱਡਿਆ, ਉਸਦੇ ਕਾਰਨ ਇਹਦੀ ਮੌਤ ਹੋ ਗਈ ਜੀ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਬਾਰੇ, ਕੀ ਮੰਗ ਕਰਦੇ ਹੋ?
ਮੈਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੇ ਜੀ, ਨਸ਼ਾ ਜਿਹੜਾ ਬੰਦ ਕਰਾਇਆ ਜਾਵੇ। ਤੇ ਗਰੀਬ ਬੰਦਾ ਸੀ ਜੀ, ਦੋ ਬੇਟੀਆਂ ਹੀ ਨੇ ਇਹਦੀਆਂ, ਮੇਰੇ ਹਿਸਾਬ ਨਾਲ ਪੱਚੀ ਕਿ ਛੱਬੀ ਸਾਲ ਦੀ ਏਜ ਹੋਣੀ, ਤੇ ਇਹਨਾਂ ਕੋਈ ਉਹਨਾਂ ਮਾਲੀ ਸਹਾਇਤਾ ਇਹਦੀ ਵਿਚਾਰੇ ਦੀ ਕਰਨੀ ਚਾਹੀਦੀ, ਕਿਉਂਕਿ ਗਰੀਬ ਬੰਦੇ ਨੇ ਜੀ।
ਸਰਕਾਰ ਇੱਕ ਹੋਰ ਯੁੱਧ ਨਸ਼ਾ ਵਿਰੁੱਧ ਚਲਾ ਰਹੀ ਹੈ ਤੇ ਉਹਦੇ ਤੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ ਹੈ ਇਹਦੇ ਬਾਰੇ?
ਸਰਕਾਰ ਵੇਖੋ, ਇੰਨਾ ਨਸ਼ਾ ਪ੍ਰਸ਼ਾਸਨ ਫੜਨ ਡਿਆ, ਲੇਕਿਨ ਨਸ਼ਾ ਫਿਰ ਵੀ ਆਈ ਜਾਂਦਾ ਕਿਤੇ ਨਾ ਕਿਸੇ ਰਾਹ ਤੋਂ, ਕਿਸੇ ਨਾ ਕਿਸੇ ਤਰ੍ਹਾਂ। ਪ੍ਰਸ਼ਾਸਨ ਨੂੰ ਬਿਲਕੁਲ ਨਸ਼ੇ ਤੇ ਨੱਥ ਪਾਉਣੀ ਚਾਹੀਦੀ ਵੀ ਜਿਹੜੇ ਯੂਥ ਹੈ ਜਿਹੜਾ ਨਸ਼ੇ ਵੱਲੇ ਜਾਣ ਡਿਆ, ਇਹਨੂੰ ਬਚਾਉਣਾ ਚਾਹੀਦਾ ਜੀ। ਸਰਕਾਰ ਨੂੰ ਇਹਦੇ ਵੱਲੇ ਧਿਆਨ ਦੇਣ ਦੀ ਲੋੜ ਹੈ ਥੋੜੀ ਜੀ।
ਤੁਹਾਡਾ ਕੀ ਨਾਂ ਹੈ? ਜਿਹੜਾ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀਗੇ, ਕਿਵੇਂ ਡੈਥ ਹੋਈ ਇਹਨਾਂ ਦੀ?
ਪਹਿਲਾਂ ਨਸ਼ੇ ਕਰਦੇ ਸੀ ਜਦੋਂ, ਉਦੋਂ ਤਾਂ ਇੱਕ ਵਾਰੀ ਬਚਾ ਲਿਆ ਸੀਗਾ। ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀਗੇ, ਠੀਕ ਹੋ ਗਏ ਸੀ ਜਮਾਂ, ਫੇਰ ਲੱਗ ਗਏ ਸੀ ਨਸ਼ੇ ਕਰਨੇ।
ਤੁਹਾਡਾ ਕੀ ਨਾਂ, ਤੁਹਾਡੇ ਕੀ ਲੱਗਦੇ ਸੀ?
ਤੇ ਮੇਰਾ ਘਰ ਵਾਲਾ।
ਕੀ ਨਾਂ ਤੁਹਾਡਾ?
ਮੇਰਾ ਨਾਮ ਤੰਨੂ ਹੈ।
ਇਹਨਾਂ ਦਾ ਕੀ ਨਾਂ ਹੈ?
ਇਹਨਾਂ ਦਾ ਨਾਮ ਗੌਰਵ ਹੈ।
ਕਿੰਨੀ ਕੁ ਉਮਰ ਸੀ?
ਇਹਨਾਂ ਦੀ ਉਮਰ
ਪੱਚੀ ਕੁ ਸਾਲ ਦੀ ਸੀ। ਉਹਦੇ ਸਾਡਾ ਤੇ ਬੱਚਾ ਹੈ।
ਕਿੰਨੇ ਬੱਚੇ ਤੁਹਾਡੇ?
ਮੇਰੀਆਂ ਦੋ ਕੁੜੀਆਂ।
ਨਸ਼ੇ ਨਾਲ ਇਹਦੀ ਡੈਥ ਹੋਈ ਹੈ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ, ਕੀ ਮੰਗ ਕਰਦੇ ਹੋ?
ਤੋਂ ਕੀ ਮੰਗ
ਕਿ ਨਸ਼ਾ ਬੰਦ ਹੋਣਾ ਚਾਹੀਦਾ।
ਹਾਂਜੀ।
ਇਹ ਜਿਹੜੇ ਜਿਹੜੇ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਮੇਰਾ ਬੇਟਾ ਹੈ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮੱਖਣ ਸਿੰਘ।
ਇਹ ਕਿਹੜੀ ਜਗ੍ਹਾ ਜੀ?
ਇਹ ਇਹ ਫਿਰੋਜ਼ਪੁਰ ਸਿਟੀ ਗਾਂਧੀ ਨਗਰ ਜੀ। ਪਹਿਲਾਂ ਦਿਹਾੜੀ ਵਾਲੇ ਵਾਸੀ ਦਾ ਜੀ, ਹੁਣ ਗਾਂਧੀ ਨਗਰ ਕਾਗਜ਼ਾਂ 'ਚ ਜੀ।
ਕਿੰਨੀ ਉਮਰ ਹੈ ਮੁੰਡੇ ਦੀ ਡੈਥ ਹੋਈ ਹੈ?
ਇਹ ਇਹ ਉਮਰ ਹੈ ਜੀ ਪੱਚੀ ਛੱਬੀ ਸਾਲ ਦੀ ਉਮਰ ਹੈ ਜੀ।
ਕਿਹੜਾ ਨਸ਼ਾ ਕਰਦਾ ਸੀ ਜੀ?
ਇਹ ਉਹ ਪ੍ਰੈਗ ਕੈਪਸੂਲ ਖਾਂਦਾ ਸੀ, ਚਿੱਟਾ ਵੀ ਲਾਉਂਦਾ ਸੀ, ਕੋਈ ਪੈਗ ਵੀ ਲਾ ਲੈਂਦਾ ਸੀ। ਪਤਾ ਨਹੀਂ ਕੀ ਟੈਨਸ਼ਨ ਦੇ ਵਿੱਚ। ਇਹਦੇ ਦੋ ਬੇਟੀਆਂ ਬੇਟੀਆਂ ਤੇ ਉਹਦੇ ਘਰ ਦੀ ਵੀ ਡੈਥ ਸਿੱਧੀ ਹੈ।
ਕੀ ਮੰਗ ਕਰਦੇ ਹੋ ਭਾਈ ਤੁਸੀਂ?
ਸਰ, ਮੰਗ ਇਹੀ ਕਰਦੇ ਆ ਵੀ ਨਸ਼ਾ ਰੋਕਿਆ ਜਾਵੇ, ਜੋ ਸਾਡੇ ਬੱਚਿਆਂ ਦੀ ਸਹੂਲਤ ਬਣਦੀ ਮਾੜੀ ਮੋਟੀ ਜੋ ਸਹਾਇਤਾ ਦਿੱਤੀ ਜਾਵੇ। ਮਕਾਨ ਵੀ ਮੇਰਾ ਬਾਲਿਆਂ ਦਾ, ਠੀਕ ਹੈ ਜੀ।